ਓ ਸਦੀਆਂ ਪਿੱਛੋਂ ਹੋਈਆਂ ਪੂਰੀਆਂ ਸੁੱਖਾਂ ਵਰਗੀਆਂ ਨੇ। ਓ ਸਦੀਆਂ ਪਿੱਛੋਂ ਹੋਈਆਂ ਪੂਰੀਆਂ ਆ ਸੁੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਹੋ ਫਿੱਕੇ ਸੂਟ ਤੇ ਗੂੜ੍ਹੀਆਂ ਰੀਝਾਂ ਮੇਰੇ ਕੱਲ੍ਹ ਦੀਆਂ। ਫਿੱਕੇ ਸੂਟ ਤੇ ਗੂੜ੍ਹੀਆਂ ਰੀਝਾਂ ਮੇਰੇ ਕੱਲ੍ਹ ਦੀਆਂ। ਹੋ ਇੱਕ ਇੱਕ ਕਰਕੇ ਪੂਰੀਆਂ ਕਰਦੀ ਸੱਧਰਾਂ ਪਲ ਦੀਆਂ। ਹੋ ਇੱਕ ਇੱਕ ਕਰਕੇ ਪੂਰੀਆਂ ਕਰਦੀ ਸੱਧਰਾਂ ਪਲ ਦੀਆਂ। ਹੋ ਚਿਹਰਾ ਜਮਾਂ ਮਾਸੂਮ ਬੱਚੇ ਦੀਆਂ ਅੱਖਾਂ ਵਰਗੀਆਂ ਨੇ। ਹੋ ਚਿਹਰਾ ਜਮਾਂ ਮਾਸੂਮ ਬੱਚੇ ਦੀਆਂ ਅੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਹੋ ਨਾ ਨਾ ਮੈਂ ਹਲੇ ਮਰਦੀ, ਮੈਂ ਤੇਰਾ ਵਿਆਹ ਵੇਖਣਾ ਵੇ। ਹੋ ਮੁਲਕ ਬਾਹਰਲੇ ਜਾਣ ਵਾਲਾ ਤੇਰਾ ਚਾਅ ਵੇਖਣਾ ਵੇ। ਹਾਂ, ਮੁਲਕ ਬਾਹਰਲੇ ਜਾਣ ਵਾਲਾ ਤੇਰਾ ਚਾਅ ਵੇਖਣਾ ਵੇ। ਹੋ ਚੰਦਰਿਆ, ਤੇਰੀ ਲਿਖਤ ਚੋਂ ਨਿਕਲੀਆਂ ਤੁਕਾਂ ਵਰਗੀਆਂ ਨੇ। ਹੋ ਚੰਦਰਿਆ, ਤੇਰੀ ਲਿਖਤ ਚੋਂ ਨਿਕਲੀਆਂ ਤੁਕਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ। ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਹਾਂ ਰੁੱਖਾਂ ਵਰਗੀਆਂ ਨੇ। ਹੋ ਦਿਲੋਂ ਵਸੇ ਨਾ ਜੁਦਾ ਹੁੰਦੇ ਹਾਏ, ਦਿਲੋਂ ਵਸੇ ਨਾ ਜੁਦਾ ਹੁੰਦੇ। ਹੋ ਮਾਪੇ ਜੇ ਖੁਦਾ ਦਾ ਅੰਸ਼ ਏ, ਤੇ ਦਾਦੇ ਦਾਦੀਆਂ ਖੁਦਾ ਹੁੰਦੇ ਹੋਏ, ਤੇ ਦਾਦੇ ਦਾਦੀਆਂ ਖੁਦਾ ਹੁੰਦੇ।